ਸਰ ਦੇਖੋ, ਜਿਹੜਾ ਇਹ ਪ੍ਰਵਾਸੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਕਿਸਾਨ ਯੂਨੀਅਨਾਂ, ਪੰਚਾਇਤਾਂ ਜਾਂ ਆਮ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਮਿਲ ਕੇ ਉਲੀਕਿਆ ਸੀ ਵੀ ਜਿਹੜੀਆਂ ਵੱਧ ਰਹੀਆਂ ਘਟਨਾਵਾਂ ਪ੍ਰਵਾਸੀਆਂ ਵੱਲੋਂ ਜਾਂ ਨਸ਼ਿਆਂ ਦੀਆਂ ਹੋਣ ਜਾਂ ਆਹ ਬਹੁਤ ਹੱਤਿਆ ਦੀਆਂ ਆਈਆਂ ਸਾਹਮਣੇ, ਉਹਨਾਂ ਦੇ ਇਕੱਠੇ ਹੋ ਕੇ ਉਹਦਾ ਹੱਲ ਕਿਸ ਤਰ੍ਹਾਂ ਕੀਤਾ ਜਾਵੇ। ਅਸੀਂ ਅੱਜ ਤੋਂ 4-5 ਸਾਲ ਪਹਿਲਾਂ ਆਪਣੇ ਪਿੰਡ ਤੋਂ ਅਭਿਆਨ ਚਲਾਇਆ ਸੀ ਕਾਠਗੜ੍ਹ ਦੇ ਵਿੱਚ। ਅਖਬਾਰਾਂ 'ਚ ਤੁਸੀਂ ਵੀ ਸਰ ਬਹੁਤ ਉਹਨੂੰ ਖਬਰ ਨੂੰ ਲਗਾਇਆ ਸੀ ਕਿ ਜਦ ਵੀ ਕੋਈ ਪ੍ਰਵਾਸੀ ਕਿਸੇ ਦੀ ਮੋਟਰ ਤੇ ਜਾਂ ਕਿਸੇ ਨੇ ਘਰ 'ਚ ਰੱਖਣਾ ਤਾਂ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਇੱਕ ਥਾਣੇ ਵਿੱਚ ਕਰਾਓ ਤੇ ਇੱਕ ਪੰਚਾਇਤ ਨੂੰ ਜ਼ਰੂਰ ਕਰਾਓ। ਪਰ ਲੋਕਾਂ ਨੇ ਉਹਦੇ ਵੱਲ ਜਦੋਂ ਧਿਆਨ ਨਹੀਂ ਦਿੱਤਾ, ਧਿਆਨ ਸਾਡੇ ਉਦੋਂ ਦਿੰਦੇ ਆ ਜਦੋਂ ਸਾਡੇ ਨਾ ਨੱਕ ਨਾਲੋਂ ਚੋ ਕੇ ਮੂੰਹ ਦੇ ਵਿੱਚ ਪੈ ਜਾਂਦੀ ਆ। ਹੁਣ ਉਹ ਸਮਾਂ ਆ ਗਿਆ ਵੀ ਜਦੋਂ ਸਾਡੇ ਮੂੰਹ ਵਿੱਚ ਪੈਣ ਲੱਗ ਪਈ ਤਾਂ ਹੁਣ ਸਾਰੇ ਜਾਗਣ ਲੱਗ ਪਏ। ਚਲੋ ਠੀਕ ਆ, ਦੇਰ ਆਏ ਦਰੁਸਤ ਆਏ। ਹੁਣ ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੀ ਜ਼ਿੰਮੇਵਾਰੀ ਬਣਦੀ ਉਹ ਪੰਚਾਇਤਾਂ ਦੀ ਬਣਦੀ ਸਟਾਰਟਿੰਗ ਤੋਂ। ਜੇ ਪਿੰਡ ਦਾ ਸਰਪੰਚ ਜਾਂ ਲੰਬੜਦਾਰ ਚਾਹਵੇ ਤਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਬਣਨੇ ਬਿਲਕੁਲ ਬੰਦ ਹੋ ਜਾਣ। ਜਦ ਅਸੀਂ ਵੈਰੀਫਿਕੇਸ਼ਨ ਕਰਾਂਗੇ ਸਰਪੰਚੀ ਤੌਰ ਤੇ ਜਾਂ ਲੰਬੜਦਾਰ, ਜਾਂ ਕੋਈ ਜ਼ਮੀਨ ਖਰੀਦਦਾ ਪ੍ਰਵਾਸੀ ਤਾਂ ਲੰਬੜਦਾਰ ਦੀ ਜਾਂ ਸਰਪੰਚ ਦੀ ਗਵਾਹੀ ਮੰਗਦੇ ਉੱਥੇ। ਯਾਰ ਨਾ ਜਾਓ ਸਰਪੰਚ, ਜ਼ਰੂਰੀ ਤਾਂ ਨਹੀਂ ਹੈ ਕਿ ਸਰਪੰਚ ਨੇ ਜਾਣਾ ਹੀ ਆ। ਕੁਝ ਸਾਡੀਆਂ ਆਪਣੀ, ਅਸੀਂ ਆਪਣੇ ਫਾਇਦੇ ਲਈ ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੇ ਆ। ਜੇਕਰ ਇਹ ਚੀਜ਼ਾਂ ਤੇ ਨੱਥ ਪਾਣੀ ਆ ਤਾਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਤੁਰਨਾ ਪਊਗਾ। ਆਪਣੇ ਘਰ ਤੋਂ ਜੇ ਕੋਈ ਕਿਸੇ ਨੇ ਬੰਦਾ ਰੱਖਿਆ, ਪ੍ਰਵਾਸੀ ਰੱਖਿਆ, ਕਿਸੇ ਸਟੇਟ ਦਾ ਵੀ ਆ, ਤਾਂ ਉਹਦੀ ਵੈਰੀਫਿਕੇਸ਼ਨ ਪਹਿਲਾਂ ਆਪ ਕਰਵਾਈਏ ਅਸੀਂ ਥਾਣੇ, ਫਿਰ ਪਿੰਡ ਵਿੱਚ ਸਰਪੰਚ, ਪੰਚ, ਲੰਬੜਦਾਰ ਦੀ ਜ਼ਿੰਮੇਵਾਰੀ ਬਣਦੀ। ਜੇ ਕੋਈ ਕਿਸੇ ਦੀ ਮੋਟਰ ਤੇ ਰਹਿੰਦਾ ਜਾਂ ਕੋਈ ਕੰਮ ਆਂਦਾ, ਚਾਹੇ 6 ਮਹੀਨੇ ਲਈ ਵੀ ਆਂਦਾ, ਤਾਂ ਵੀ ਉਹਦੀ ਵੈਰੀਫਿਕੇਸ਼ਨ ਅਸੀਂ ਥਾਣੇ ਔਰ ਪੰਚਾਇਤ 'ਚ ਜ਼ਰੂਰ ਕਰਵਾਈਏ। ਉਸ ਤੋਂ ਬਾਅਦ ਸਾਡੇ SDM ਸਾਹਿਬ ਆ, DC ਸਾਹਿਬ ਆ, ਅਸੀਂ ਉਹਨਾਂ ਨੂੰ ਵੀ ਤਾਂ ਹੀ ਦੱਸਣ ਜੋਗੇ ਹੋਵਾਂਗੇ ਜੇਕਰ ਅਸੀਂ ਆਪਣੇ ਪਿੰਡ ਦਾ ਸਾਡੇ ਦਾ ਏਕਾ ਹੋਊਗਾ, ਉਹਦੇ ਨਾਲ ਅਸੀਂ ਸਾਰੇ ਮਿਲ ਜੁਲ ਕੇ ਜ਼ਮੀਨਾਂ ਦੀ ਗੱਲ ਕਰ ਲਈਏ ਜਿਹੜੇ ਉਹ ਖਰੀਦਦੇ ਆ, ਜਦ ਸਾਡੇ ਹੀ ਬੰਦੇ ਕੁਛ ਕੁ ਪੈਸਿਆਂ ਦੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਜ਼ਮੀਨਾਂ ਵੇਚਦੇ ਆ, ਤਾਂ ਦੇਖੋ ਇੱਕ ਬੰਦਾ ਹੁਣ ਮੈਂ ਆ, ਮੈਂ ਨਹੀਂ ਵੇਚਦਾ, ਇਹ ਵੇਚਦਾ, ਤਾਂ ਉਹਦੇ ਵਿੱਚ ਆਪਾਂ ਇਹਨਾਂ ਨੂੰ ਕਿਆ ਕਹਿ ਸਕਦੇ? ਪਰ ਵੈਰੀਫਿਕੇਸ਼ਨ ਕਰਾਉਣ ਲਈ ਜਾਣਾ ਪੈਂਦਾ, ਉੱਥੇ ਨਾ ਜਾਈਏ ਅਸੀਂ। ਇੰਨੀਆਂ ਕਾ ਬਾਕੀ ਭਾਈ ਸਾਰਿਆਂ ਦੇ ਨਾਲ ਆ ਅਸੀਂ। ਜਿਹੜੀ ਆ ਜ਼ਮੀਨਾਂ ਖਰੀਦਣ, ਦੇਖੋ ਬਾਹਰਲੇ ਸਟੇਟਾਂ ਦੇ ਵਿੱਚ ਅਸੀਂ ਹਿਮਾਚਲ ਚੱਲ ਜਾਈਏ ਜਾਂ ਕਿਸੇ ਉੱਧਰ ਚੱਲ ਜਾਈਏ, ਬਿਲਕੁਲ ਵੀ ਥਾਂ ਮੱਲੜਾ ਨਹੀਂ ਲੈ ਸਕਦੇ। ਪਰ ਸਾਡੇ ਸਟੇਟ ਵਿੱਚ ਕਿਉਂ ਨਹੀਂ ਹੈਗਾ ਇਦਾਂ ਦੇ ਕਾਨੂੰਨ? ਸਾਡੀ ਕੌਮ ਇਦਾਂ ਦੀ ਕੌਮ ਤਾਂ ਹੈ ਨਹੀਂ। ਸਾਡੇ ਤਾਂ ਹਰ ਪਾਸ ਕਿਤੇ ਕੋਈ ਜ਼ਰੂਰਤਮੰਦ ਲਈ ਜਾਂ ਬਾਹਰਲੀਆਂ ਸਟੇਟਾਂ 'ਚ ਕੋਈ ਆਫਤਾਂ ਆਉਂਦੀਆਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਖੜਦੇ ਆ, ਤਾਂ ਸਾਡੇ ਨਾਲ ਕਿਉਂ ਨਹੀਂ ਸਰਕਾਰਾਂ ਖੜ ਰਹੀਆਂ?
ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ, ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੈਲ ਮਾਜਰੇ ਕੋਲ ਪ੍ਰੇਮ ਨਗਰ 'ਚ ਹੋਈ, ਉਸ ਤੋਂ ਬਾਅਦ ਹੁਸ਼ਿਆਰਪੁਰ ਹੋਈ, ਆਪਣਾ nawanshahr ਹੋਈ। ਇਹ ਇੱਕੋ ਲਾਖ ਤੇ ਉੱਠੀ ਹੈ ਜੀ ਇਹ ਮੁਹਿੰਮ ਵੀ ਇਹਨਾਂ ਨੂੰ ਇੱਕੋ ਲਾਖ ਤੇ ਕੀ ਪੰਜਾਬ 'ਚ ਦੇਖਿਆ ਜੋ ਇਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ, ਇਹ ਚੰਗੇ ਭਲੇ ਰਹਿ ਰਹੇ ਸੀ। ਹੁਣ ਇਹ ਆਪਣੇ ਇੰਨਾ ਇਹਨਾਂ ਦਾ ਹਿਉਂ ਵੱਧ ਗਿਆ, ਇੰਨੀ ਇਹਨਾਂ ਦੀ ਹਿੰਮਤ ਵੱਧ ਗਈ, ਸਾਡੇ ਗਲਾਂ ਨੂੰ ਆਉਣ ਲੱਗ ਗਏ। ਇੱਕ ਅਸੀਂ 2021 ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ। ਰੇਸ਼ੋ ਦੇਖੋ, ਪੰਜਾਬ 'ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ, ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ। ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ, ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ? ਉਹ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਪੱਕੇ ਹੋ ਰਹੇ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਆ। ਤੇ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਪ੍ਰੋਗਰਾਮ ਲਿਖਿਆ ਵੀ ਇਹਨਾਂ ਨੂੰ ਪੱਕੀ ਨੱਥ ਕਿੱਦਾਂ ਪਾਈ ਜਾ ਸਕਦੀ ਹੈ। ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੂੰ ਸਟੇਟਾਂ ਨੂੰ ਸਪੈਸ਼ਲ ਅਧਿਕਾਰ ਨੇ ਵੀ ਉਹਨਾਂ ਦੇ ਵਿੱਚ ਆਪਣਾ ਕੋਈ ਵੋਟ ਨਹੀਂ ਬਣਾ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਆਧਾਰ ਕਾਰਡ ਨਹੀਂ ਬਣਾ ਸਕਦਾ। ਸਾਡੀ ਵੀ ਇਹੀ ਡਿਮਾਂਡ ਆ ਵੀ ਪੰਜਾਬ ਵਿੱਚ ਕਿਉਂ ਨਹੀਂ ਐਕਟ ਪਾਸ ਹੁੰਦੇ ਇਸ ਚੀਜ਼ ਲਈ। ਇਸ ਲਈ ਇਹ ਸਮਾਂ ਲਿਖਿਆ, ਸਾਰੇ ਇਲਾਕੇ ਨੂੰ ਬੁਲਾਇਆ ਸੀ ਦੁਆਬੇ ਨੂੰ ਵੀ ਭਾਈ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਲਈ ਇਕੱਠੇ ਹੋਈਏ।
ਹੁਣ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਇਸ ਦੇ ਸੰਬੰਧ ਦੇ ਵਿੱਚ?
ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਪਰਮਾਨੈਂਟ ਨੱਥ ਪਾਉਣ ਵਾਸਤੇ ਸਾਰਿਆਂ ਦੀ ਸਹਿਮਤੀ ਲਿੱਤੀ ਜਾਊਗੀ। ਉਹ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ, ਜੋ ਪੰਚਾਇਤ ਆਏ ਆ, ਐਮਸੀ ਆਏ ਆ, ਜੋ ਲੀਡਰ ਕੋਈ ਵੀ ਆਇਆ ਹੋਊਗਾ, ਪਰ ਹਾਲੇ ਤੱਕ ਕੋਈ ਆਇਆ ਨਹੀਂ ਕਿਸੇ ਪਾਰਟੀ ਦਾ ਲੀਡਰ, ਕਿਸੇ ਜਥੇਬੰਦੀ ਦੇ ਲੋਕ ਆਏ ਹੋਣਗੇ। ਆਪਾਂ ਸਭ ਨੂੰ ਇੱਕੇ ਬੇਨਤੀ ਕਰਦੇ ਹਾਂ, ਆਪਣੇ ਪਿੰਡ ਵਿੱਚ ਮਤੇ ਪਾਓ, ਇਹਨਾਂ ਨੂੰ ਵੋਟ ਦਾ ਅਧਿਕਾਰ ਨਾ ਦਿੱਤਾ ਜਾਵੇ, ਇਹਨਾਂ ਨੂੰ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਨੂੰ ਜ਼ਮੀਨ ਨਾ ਵੇਚੀ ਜਾਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਇਕੱਲੇ ਇਕੱਲੇ ਪਿੰਡ ਵਿੱਚ ਇੱਕ ਲਹਿਰ ਖੜੀ ਹੋਣੀ ਚਾਹੀਦੀ ਹੈ, ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ।
ਤੁਹਾਨੂੰ
ਦੀ ਸੀਗੀ। ਹੁਣ ਇਹਦੇ ਆਧਾਰ ਤੇ ਇੱਕ ਨਾਰਾ ਬੁਲੰਦ ਹੋ ਰਿਹਾ ਕਿ ਭਈਏ ਭਜਾਓ, ਪੰਜਾਬ ਬਚਾਓ। ਇਹਦੇ ਨਾਲ ਕਿਆ ਆਇਆ, ਬਹੁਤ ਵੱਡਾ ਤਕਰਾਰ ਹੋ ਸਕਦਾ, ਟਕਰਾਅ ਹੋਊਗਾ, ਕੁਝ ਹੋਰ ਵੱਡੇ ਨੁਕਸਾਨ ਹੋ ਸਕਦੇ ਆ। ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਜਿੱਠਣਾ ਚਾਹੀਦਾ ਆ। ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ। ਹਰ ਪਿੰਡ ਦੀ, ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਨਾ ਬਣਨ। ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ, ਜ਼ਮੀਨ ਖਰੀਦਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ। ਤੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਦੇ ਨਾਲ ਸਰਕਾਰ ਦਾ ਸਗੋਂ ਫਾਇਦਾ ਆ। ਵੈਰੀਫਿਕੇਸ਼ਨ ਹੋਊਗੀ ਤਾਂ ਕ੍ਰਾਈਮ ਘਟੂਗਾ, ਇਹਨਾਂ ਦੀ ਜਾਂਚ ਪੜਤਾਲ ਹੋਊਗੀ, ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ। ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉਤਰਨਾ ਚਾਹੀਦਾ। ਇੱਕ ਨੀਤੀ ਬਣਾਉਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ।
ਇਹਦੇ ਬਾਰੇ ਇਹੀ ਆ ਵੀ ਜਿਹੜੀ ਇਹ ਘਟਨਾ ਵਾਪਰਦੀਆਂ, ਇਹ ਤੋਂ ਕੁਝ ਸਿੱਖ ਕੇ ਇਹ ਘਟਨਾ ਦੁਬਾਰਾ ਨਾ ਵਾਪਰੇ। ਜੋ ਹੁਸ਼ਿਆਰਪੁਰ ਕਿਸੇ ਦਾ ਬੱਚਾ ਸੀਗਾ, ਉਹਦੀ ਜਗ੍ਹਾ ਕੱਲ੍ਹ ਨੂੰ ਸਾਡਾ ਬੱਚਾ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਇਲਾਕੇ ਨੇ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਘਰ ਤੋਂ ਸਟਾਰਟ ਕਰੀਏ ਤੇ ਜੋ ਇਹ ਘਟਨਾ ਵਾਪਰੀ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਆਪ ਵੀ ਆ। ਅਸੀਂ ਬਿਨਾਂ ਜਾਂਚ ਪੜਤਾਲ ਤੋਂ ਆਧਾਰ ਕਾਰਡ ਬਣਾਤੇ, ਸਟੈਂਪ ਲਾਤੀ ਕਿਸੇ ਸਰਪੰਚ ਨਾਲ ਜਾਂ ਐਮਸੀ ਨੇ, ਬਿਨਾਂ ਜਾਂਚ ਪੜਤਾਲ ਤੋਂ ਅਸੀਂ ਕਮਰਾ ਕਿਰਾਏ ਤੇ ਦੇ ਦਿੱਤਾ। ਹੌਲੀ ਹੌਲੀ ਉਹਨਾਂ ਨੇ ਆਪਣੇ ਹੋਰ ਮਿੱਤਰ ਸੱਜਣ ਸੱਦ ਲਏ, ਉਹਨਾਂ ਦਾ ਕੋਈ ਡਾਟਾ ਹੀ ਨਹੀਂ, ਜਿਹਦੇ ਕਰਕੇ, ਕਿਉਂਕਿ ਜਦੋਂ ਤੱਕ ਡਰ ਨਹੀਂ ਨਾ, ਉਦੋਂ ਤੱਕ ਇਹ ਘਟਨਾ ਵਾਪਰਦੀਆਂ ਹੀ ਆ। ਹੁਣ ਅਰਬ ਕੰਟਰੀਆਂ 'ਚ ਕੀ ਆ, ਜਦੋਂ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ ਆ, ਜਿੱਦਾਂ ਦਾ ਕ੍ਰਾਈਮ ਕੀਤਾ ਉਦਾਂ ਦੀ ਸਜ਼ਾ। ਉੱਥੇ ਬਹੁਤ ਘੱਟ ਕ੍ਰਾਈਮ ਹੁੰਦਾ, ਹੁੰਦਾ ਤਾਂ ਹੈਗਾ ਬਹੁਤ ਘੱਟ। ਸਾਡਾ ਕੀ ਆ, ਸਾਡਾ ਜਿਹੜਾ ਕਾਨੂੰਨ ਹੈ ਇਹ ਕਠੋਰ ਤਾਂ ਹੈਗਾ ਹੀ ਹੈਗਾ, ਨਾਲ ਲਚਕੀਲਾ ਵੀ ਹੈ, ਜਿਹਦੇ ਕਰਕੇ ਕੋਈ ਇੱਦਾਂ ਦਾ ਕਾਨੂੰਨ ਨਹੀਂ ਹੈਗਾ ਜਿਹੜਾ ਮਰਜ਼ੀ ਆ ਜਾਓ ਪੰਜਾਬ 'ਚ ਜ਼ਮੀਨ ਖਰੀਦ ਲਓ, ਜਿੱਦਾਂ ਮਰਜ਼ੀ ਰਹਿ ਲਓ, ਉੱਥੇ ਕੋਈ ਪੁੱਛ ਪੜਤਾਲ ਨਹੀਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਇਲਾਕੇ ਦੇ ਜਿੰਨੇ ਸਰਪੰਚ, ਪੰਚ, ਪੰਚਾਇਤਾਂ, ਮੋਹਤਬਰ ਬੰਦੇ, ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਕਿ ਕੁਛ ਐਦਾਂ ਦਾ ਕਾਨੂੰਨ ਬਣੇ ਕਿ ਜਿੱਦਾਂ ਪੰਜਾਬੀ ਕਿਸੇ ਹੋਰ ਜਗ੍ਹਾ ਨਹੀਂ ਜ਼ਮੀਨ ਖਰੀਦ ਸਕਦੇ, ਤੇ ਹੋਰ ਸਟੇਟਾਂ ਵਾਲੇ ਵੀ ਪੰਜਾਬ 'ਚ ਜ਼ਮੀਨ ਨਾ ਖਰੀਦਣ, ਤਾਂ ਜੋ ਕੱਲ੍ਹ ਨੂੰ ਜਿਹੜੀਆਂ ਇਹ ਘਟਨਾਵਾਂ ਹੋਈਆਂ ਇਹ ਨਾ ਵਾਪਰਨ। ਇਹਦਾ ਮੇਨ ਮਕਸਦ ਇਹੀ ਸੀਗਾ।